ਸਾਰੇ ਕੈਮਰਾ ਰੋਟੇਟ ਕਰ ਲੋ ਆਈਓ ਫਰੇਮ ਓਕੇ ਹਰਿ ਪਲੀਜ਼ ਠੀਕ ਕਰ ਲੋ ਰੋਟੇਟ ਬੱਕਰਾ ਬੱਕਰਾ ਨਹੀਂ ਨਹੀਂ ਮੈਮ ਕੈਮਰਾ ਲੁੱਕ ਕਰ ਲੋ ਕੈਮਰਾ ਲੁੱਕ ਕਰ ਲੋ ਕਿ ਸਾਰੇ ਪਾਸੇ ਚੱਕੀ ਜਾਏ ਉਹ ਮੈਂ ਸਭ ਨਹੀਂ ਠੀਕ ਹੈ ਨਹੀਂ ਹਾਂਜੀ ਸਰ ਰੈਡੀ ਮੈਮ ਜਿਸ ਤਰੀਕੇ ਨਾਲ ਘੰਟਿਆਂ ਦੇ ਵਿੱਚ ਜਿਹੜਾ ਕੈਂਪੇਨ ਦਾ ਸਮਾਂ ਰਹਿ ਗਿਆ ਕਿਸ ਤਰੀਕੇ ਦਾ ਰੁਝਾਨ ਹੈ ਕਿਸ ਤਰੀਕੇ ਦੀ ਕੈਂਪੇਨ ਹੋ ਰਹੀ ਹੈ ਤੁਸੀਂ ਵੀ ਅੱਜ ਕੈਂਪੇਨ 'ਚ ਪਹੁੰਚੇ ਹੋ ਦੇਖੋ ਜਿਹੜੀ ਹਵਾ ਕਾਂਗਰਸ ਦੇ ਹੱਥ ਵਿੱਚ ਵਗਦੀ ਉਹ ਮੂੰਹੋਂ बोल ਰਹੀ ਹੈ ਕਿਸੇ ਵੀ ਨਾਲ ਤੁਸੀਂ ਕਿਸੇ ਵਰਗ ਦੇ ਲੋਕਾਂ ਨਾਲ ਗੱਲ ਕਰੋ ਆਮ ਆਦਮੀ ਦੀ ਸਰਕਾਰ ਤੋਂ ਸਾਰੇ ਵਰਗ ਅੱਕੇ ਪਏ ਆ ਔਰ ਉਹ ਉਹਨਾਂ ਨੂੰ ਇਹ ਮੌਕਾ ਲੱਭਿਆ ਕਿ ਸਾਨੂੰ ਆ ਮੌਕਾ ਮਿਲੇਗਾ ਇੱਥੋਂ ਕਿਉਂਕਿ ਨਾ ਫੁੱਟੀ ਪਈ ਵੀ ਹੈ ਆਮ ਆਦਮੀ ਪਾਰਟੀ ਕਾਲੀ ਦਲ ਵੀ ਖਤਮ ਹੈ ਬੀਜੇਪੀ ਜਿਹਾ ਹੀ ਨਹੀਂ ਕੋਈ ਗੱਲ ਇਸ ਲਈ ਕਾਂਗਰਸ ਪਾਰਟੀ ਨੇ ਡਟ ਕੇ ਲੋਕ ਨਾਲ ਖੜੇ ਪੂਰੀ ਤਰ੍ਹਾਂ ਬਹੁਤ ਸ਼ਾਨਦਾਰ ਜਿੱਤ ਤੁਸੀਂ ਦੇਖ ਤੁਹਾਡਾ ਆਪਣਾ ਹਲਕਾ ਧਨੋਲਾ ਪੇਕਾ ਪਿੰਡ ਹੈ ਤੁਹਾਡਾ ਤੇ ਗੱਲ ਇਹ ਆ ਵੀ ਹੁਣ ਤੁਸੀਂ ਅੱਜ ਲੇਟ ਜਿਹੜੀ ਹੈ ਫੇਰੀ ਪਾਈ ਆ ਤੁਹਾਡੇ ਆਉਣ ਨਾਲ ਕੀ ਸਮਝ ਮੇਰਾ ਬੇਟਾ ਉਦੋਂ ਦਾ ਹੀ ਫਿਰਦਾ ਇੱਥੇ ਤੇ ਸਾਡੀਆਂ ਹੁਣ ਜਿਹੜੀਆਂ ਉਮਰਾਂ ਦਾ ਤਕਾਜ਼ਾ ਵੀ ਦੇਖੋ ਲੇਕਿਨ ਇਹ ਠੀਕ ਹੈਗਾ ਕਿ ਜਦੋਂ ਕੰਪੇਨ ਮੰਗਦੀ ਹੈ ਉਦੋਂ ਹੀ ਲਾਸਟ ਡੇਟ ਤੇ ਹੀ ਸਾਰੇ ਹੁੰਦੇ ਆ ਤੇ ਸਾਰਿਆਂ ਨੂੰ ਪਤਾ ਮੈਂ ਆਪਣਾ ਬੇਟਾ ਭੇਜਿਆ ਵਾ ਆਪਣੇ ਵਰਕਰ ਸਾਰੇ ਫਿਰਦੇ ਆ ਸਾਰੇ ਥਾਵਾਂ ਤੇ ਤੇ ਅੱਜ ਆਪ ਵੀ ਹਾਲਾਂਕਿ ਸਿਹਤ ਮੇਰੀ ਬਾਰੀ ਠੀਕ ਨਹੀਂ ਸੀ ਮੈਂ ਫਿਰ ਵੀ ਆਈਆਂ ਪਟਲ ਸਾਹਿਬ ਸੁਖਮੀਰ ਮਾਲ ਨੇ ਅਸਤੀਫਾ ਦਿੱਤਾ ਜੀ ਕੱਲ ਕੀ ਨਾ ਕਿਵੇਂ ਦੇਖ ਲਿਓ ਕਿ ਅਸਤੀਫਾ ਉਹਨਾਂ ਦੀ ਪਾਰਟੀ ਦਾ ਮਾਮਲਾ ਆਪੇ ਹੀ ਸਕਦਾ ਅਸਤੀਫੇ ਦੇਣ ਵਾਲੇ ਆਪੇ ਮਨਜ਼ੂਰ ਕਰਨ ਵਾਲੇ ਆਪੇ ਵਾਪਸ ਕਰਨ ਵਾਲੇ ਉਹਨਾਂ ਦੀਆਂ ਖੇਡਾਂ ਹੋਈ ਜਾਣ ਕਾਲੀ ਦਲ ਤੋਂ ਕੋਈ ਫਿਊਚਰ ਨਹੀਂ ਪੰਜਾਬ ਵਿੱਚ ਚੱਲ ਰਹੇ ਹਾਲਾਤਾਂ ਬਾਰੇ ਕੀ ਕਹਿਣਾ ਜਿੰਨੇ ਮਾੜੇ ਹਾਲਾਤ ਹੋਇਆ ਕਿਉਂਕਿ ਇੱਟਾ ਕਹਿੰਦੇ ਕਿ ਕਿੰਨੀਜ਼ ਬੁੱਕ ਵਿੱਚ ਕੋਈ ਕੋਈ ਗੱਲ ਲਿਖਦੇ ਹੁੰਦੇ ਮਾੜੇ ਹਲਾਤਾਂ ਦੀ ਜੀ ਗੱਲ ਲਿਖਣੀ ਹੋਵੇ ਕਿੰਨੀਜ਼ ਬੁੱਕ ਨੇ ਵੀ ਹੱਥ ਬੰਨ੍ਹਤੇ ਕਿੰਨਾ ਮੇਰੇ ਕੋਲੇ ਵੀ ਇੰਨੇ ਮਾੜੇ ਹਲਾਤਾਂ ਵਾਲੀ ਸਰਕਾਰ ਨੇ ਲਿਖਣੀ ਕੋਈ ਖਾ ਨਹੀਂ ਪੰਜਾਬ ਸਿਆਸੀ ਤਜਰਬਾ ਤੁਹਾਡਾ ਕਿਵੇਂ ਦੇਖਦੇ ਹੋ ਇਹ ਜਿਹੜੀਆਂ 4 ਦਿਨ ਦੀ ਚੋਣਾਂ ਨੇ ਆਮੇ ਸਰਕਾਰ ਤੇ ਅਸਰ ਕੋਈ ਪੈਣਾ ਨਹੀਂ ਪਰੰਤੂ ਕਾਂਗਰਸ ਇਹਨੂੰ ਕਾफी ਸੰਜੀਦਗੀ ਨਾਲ ਲੈ ਰਹੀ ਹੈ ਕੀ ਕਹਿਣਾ ਚਾਹੋ ਦੇਖੋ ਕਾਂਗਰਸ ਤਾਂ ਹਮੇਸ਼ਾ ਦੇਸ਼ ਦੇ ਤੇ ਲੋਕਾਂ ਦੇ ਹਿੱਤ ਚ ਖੜਦੀ ਹੈ ਆਜ਼ਾਦੀ ਤੋਂ ਲੈ ਕੇ ਅੱਜ ਆਇ ਤੱਕ ਕਰ ਚਾਹੇ ਕਿਸਾਨ ਮਾਮਲਾ ਚ ਦਾ ਹਰ ਪਾਸੇ ਤੇ ਖੜੇ ਆਂ ਤੇ ਅੱਜ ਵੀ ਅਸੀਂ ਸਮਝਦੇ ਹੈਗੇ ਆਂ ਕਿ ਲੋਕ ਸਾਰੇ ਦੁਖੀ ਜਾਇਆ ਕਿਸਾਨ ਮੰਡੀਆਂ ਚ ਬੈਠੇ ਐ ਮਜ਼ਦੂਰ ਵਕਫੇ ਬੈਠੇ ਐ ਲੇਡੀਜ਼ ਦਾ ਧੋਖਾ ਹੋਇਆ ਹੈ ਮੁਲਾਜ਼ਮਾਂ ਦਾ ਧੋਖਾ ਹੋਇਆ ਹੈ ਗਰੀਬਾਂ ਦਾ ਧੋਖਾ ਹੋਇਆ ਹੈ ਅੱਜ ਉਹ ਸਾਡੇ ਆਪਣੇ ਪੰਜਾਬ ਦੇ ਸਾਡੇ ਏਰੀਆ ਚ ਆ ਕੇ ਹਰਿਆਣੇ ਨੇ ਇੱਕ ਐਸਾ ਜਿਹਾ ਮੈਂ ਆਪਾਂ ਕਹਿੰਨਾ ਨਾ ਬੰਦ ਲਾਤਾ ਜਿਹਦੇ ਨਾਲ ਉਹ ਸਮਝਦੇ ਨੇ ਕਿ ਸਾਡਾ ਆਪਣਾ ਦੇਸ਼ ਦੇ ਵਿੱਚ ਜਾਣਾ ਜਿਵੇਂ ਦੋ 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 ਮੁਲਕ ਬਣ ਕੇ ਹੋਣ ਤੇ ਪੰਜਾਬ ਦੀ ਸਰਕਾਰ ਸੁੱਤੀ ਪਈ ਹੈ ਇਨੇ ਲੋਕ ਦੁਖੀ ਐ ਇਨੇ ਲੋਕ ਮਰੇ ਦਾ ਨੁਕਸਾਨ ਹੋਇਆ ਕਿ ਉਹ ਹੁਣ ਛੇਤੀ ਇਹਨਾਂ ਦਾ ਫਸਾ ਵਧਣਾ ਚਾਹੁੰਦੇ ਆ ਤੇ ਇਸ ਕਰਕੇ ਸਾਨੂੰ ਇਹੀ ਹੈਗਾ ਕਿ ਅਸੀਂ ਕਾਂਗਰਸ ਡਟ ਕੇ ਖੜੇ ਆ ਇਕੱਠੇ ਹੋ ਕੇ ਸਾਰੇ ਲੱਗੇ ਪਿਆ ਤਾਂ ਕਿ ਅਸੀਂ ਕੋਈ ਕਸਰ ਦਾ ਛੱਡੀਏ ਲੋਕਾਂ ਦੇ ਨਾਲ ਖੜੀ ਗਏ ਪੰਜਾਬ ਸਰਕਾਰ ਮੌਜੂਦਾ ਸਰਕਾਰ ਉਹਦੇ باوجود ਵੀ ਸੈਲੀਬ੍ਰਿਟੀ ਆ ਰਿਹਾ ਸੀਐਮ ਵਾਰ-ਵਾਰ ਆਇਆ ਜਿਮਨੀ ਚੋਣਾ ਇੰਨਾ ਜੋਰ ਕਿਉਂ ਲੱਗ ਰਿਹਾ ਕੀ ਡਰ ਆ ਉਹਨਾਂ ਨੂੰ ਇਸ ਵਰਗੀ ਲੱਗਦਾ ਇਹ ਤਾਂ ਉਸ ਸੀਐਮ ਜਿਹੜਾ ਕਹਿੰਦਾ ਹੁੰਦਾ ਮੈਂ ਨਹੀਂ ਐਡ ਕਰਨੇ ਕੰਮ ਬੋਲਣਗੇ ਹੁਣ ਇਹਦਾ ਕੰਮ ਜਿਹੜੇ ਬੋਲਦੇ ਐ ਇੰਨਾ ਲੱਖਾਂ ਕਰੋੜਾ ਰੁਪਇਆ ਖਰਚ ਕਰਕੇ ਕੰਮ ਤਾਂ ਨਹੀਂ ਬੋਲੇ ਲੇਕਿਨ ਸਰਕਾਰ ਦੇ ਖਿਲਾਫ ਲੋਕ ਬੋਲਦੇ ਐ ਅੱਜ ਲੋਕਾਂ ਦੀ ਲੜਾਈ ਅਸੀਂ ਲੜਨ ਵਾਸਤੇ ਆਇਆ ਕਿਉਂਕਿ ਲੋਕ ਚਾਹੁੰਦੇ ਐ ਕਿ ਇਹ ਜਿਹੜੀ ਸਰਕਾਰ ਐ ਇਹਦਾ ਉਹ ਕਿਸ ਤਰ੍ਹਾਂ ਗੋਲ ਕੀਤਾ ਜਾਵੇ ਕੇਜਰੀਵਾਲ ਵੀ ਜਿਮਨੀ ਚ ਆਉਂਦੀ ਕੈਂਪੇਨ ਕਰਨਾ ਕਿ ਲੱਗਦਾ ਖੌਫ ਆ ਗੂ ਪੈ ਲੋ ਉਹ ਪਹਿਲਾਂ ਦਿੱਲੀ ਦਾ ਖਾਤਮਾ ਕਰਿਆ ਇਹ ਕੇਜਰੀਵਾਲ ਜੀ ਕਰ ਕਰਾ ਕੇ ਜੇਲ੍ਹ ਚ ਜਵਾਨ ਤੇ ਆਏ ਨਹੀਂ ਹੁਣ ਜਿਹੜਾ ਮੁੱਖ ਮੰਤਰੀ ਖੁਦ ਐਹੇ ਜੇ ਭ੍ਰਿਸ਼ਟਾਚਾਰ ਦੇ ਕੇਸ ਵਿੱਚ ਜਵਾਨ ਤੇ ਆਇਆ ਵਾ ਹੋਵੇ ਤੇ ਹੁਣ ਇੱਥੇ ਪੰਜਾਬ ਚ ਫਿਰਦਾ ਇਹਦਾ ਮਤਲਬ ਪੰਜਾਬ ਚ ਵੀ ਉਹ ਹਾਲ ਇਹੋ ਜਿਹਾ ਹੀ ਕਰੂਗਾ ਆਪਦੇ ਵਰਗਾ ਜੋ ਦਿੱਲੀ ਚ ਹੋਇਆ। ਕਾਲਾ ਚ ਦੇ ਹੱਕ ਚ ਚੋਣ ਪ੍ਰਚਾਰ ਕਰਦਾ ਹੈ। ਉਹ ਕਿ ਲੱਗਦਾ ਹੈ 23 ਦਿਨੋਂ ਜੋ ਕੰਮ ਕਰਿਆ ਤੁਹਾਨੂੰ ਚਾਹੀਦਾ। ਬਿਲਕੁਲ ਬਹੁਤ ਸ਼ਾਨਦਾਰ ਤਰੀਕੇ ਨਾਲ ਜਿੱਤੂ ਕਾਂਗਰਸ ਦੇਖੋ ਤੋਂ ਸਾਹਮਣੇ ਸਰਕਾਰਾਂ ਸਰਪੂਰਾਂ ਨੂੰ ਨਹੀਂ ਉਹ ਲੋਕ ਸਮਝਦੇ ਹੁਣ ਮੈਂ ਤੈਨੂੰ ਲਾਦਾ ਸਾਰੀਆਂ ਦੀ ਸਾਰੀਆਂ ਸੀਟਾਂ ਸਰਕਾਰ ਹਾਰੂਗੀ। ਤੇ ਕਾਂਗਰਸ ਉਸ ਜਿੱਤ ਕੇ ਜੁੱਤਰ ਵੀ کہہ ਰਹੇ ਨੇ ਕਿ ਅੱਜ ਬੱਜਵਾ ਸਾਹਿਬ ਵੀ ਪ੍ਰੈਸ ਕਾਨਫਰੰਸ ਦੇ ਕਲੀਅਰ ਰੱਖੇਗੇ ਵੀ ਇੱਕ ਟਿਕਟ ਦਿੱਲੀ ਤੋਂ ਚੱਲੇਗੀ ਹੈ ਇੱਕ ਪੰਜਾਬ ਤੋਂ ਚੱਲੇਗੀ ਹੈ ਆਮ ਆਦਮੀ ਪਾਰਟੀ ਉਹਨੂੰ ਕਿਵੇਂ ਦੇਖ ਰਹੇ ਹੋ ਮੈਂ ਉਹੀ ਕਹਿ ਰਿਹਾ ਨਾ ਵੀ ਜਿਹੜੇ ਬੰਦੇ ਆਦਿਆਂ ਨੂੰ ਇਨਸਾਫ ਨਹੀਂ ਦੇ ਸਕੇ ਹਰਥਾ mate ਇਹਨਾਂ ਦੀ ਜਿਹੜੀ ਸਟੇਟ ਬੋਡੀ ਹੈ ਜਹਾਂ ਸਰਕਾਰ ਹੈ ਉੱਥੇ ਵੀ ਦੋ ਦੋ ਇੰਜਨ ਲਈ ਬੈਠੇ ਹੈ ਹਰ ਸਾਹਿਬ ਜਿਹੜੀ ਬਾਈ ਬਾਈ ਇਲੈਕਸ਼ਨ ਦੀ ਸੀਟਾਂ ਨੇ ਉੱਥੇ ਵੀ ਦੋ ਦੋ ਬੰਦੇ ਖੜੇ ਹੈ ਤੇ ਡਿਵਾਈਡਡ ਜਿਹੜਾ ਹੈਗਾ ਉੱਥੇ ਹੈਗਾ ਉਹਦਾ ਹਾਲ ਵੜਾ ਹੀ ਹੁੰਦਾ ਲੱਗਦਾ ਕਿਤਨਾ ਕੁ ਪ੍ਰਦੀਪ ਬਾਜੂ ਇੰਟਰਨਲ سپورਟ ਮਿਲ ਰਹੀ ਹੈ ਬਾਜੂ ਤੇ ਤੱਕ ਉਦੋਂ ਦੀ ਗੱਲ ਹੁੰਦੀ ਹੈ ਜਦੋਂ ਆਪਣਾ ਜਿਹੜਾ ਸਾਰਾ ਕੁਝ ਬਣ ਕੇ ਟੁਕੜਿਆਂ ਚ ਵੱਢੀ ਜਾਵੇ ਲੋਕ ਔਖੇ ਲੇਕਿਨ ਲੋਕ ਮੁੜ ਕੇ ਕਹਿਣ ਲੱਗੇ ਕਿ ਇਹ ਦੂ ਕਾਂਗਰਸ ਵਿੱਚ ਤਾਂ ਹੈ